ਤੇ ਜਿਹੜੇ ਗੁਰੂ ਸਾਹਿਬ ਨੇ ਸਾਨੂੰ ਸਾਜਿਆ ਨਾ, ਉਹਨਾਂ ਆਪਣੇ ਢਿੱਡ ਤੇ ਕਮਰ ਕੱਸਾ ਬੰਨ ਲਿਆ। ਇਤਿਹਾਸ ਆ ਮਹਾਰਾਜ ਸਾਹਿਬ ਕਿੱਡਾ ਘੇਰਾ ਪਿਆ, ਜਦੋਂ ਭੁੱਖ ਵਾਦੀ ਸੀ ਇੱਕ ਗੰਢ ਹੋਰ ਦੇ ਲੈਂਦੇ। ਬਾਬਾ ਸੰਤ ਕੌਮੇ ਸ਼ਹੀਦ ਮਰਦ ਅਗੰਮੜਾ ਬਾਬਾ ਜਰਨੈਲ ਸਿੰਘ, ਉਹਨੇ ਵੀ ਆਪਣੇ ਢਿੱਡ ਤੇ ਪਰਨਾ ਬੰਨ ਲਿਆ। ਨਹੀਂ ਤੇ ਇੱਕ ਅਰਬ ਅਮਰੀਕਨ ਡਾਲਰ ਜਿਹਨੂੰ ਮਿਲਦਾ ਹੋਵੇ, ਚਾਲੀ ਪੰਜਾਹ ਮੁਲਕਾਂ ਦੀ ਸਿਟੀਜ਼ਨਸ਼ਿਪ ਮਿਲਦੀ ਹੋਵੇ, ਤੇ ਉਹਨੂੰ ਕੀ ਲੋੜ ਆ, ਉਹ ਤੇ ਆਪੇ ਨਿਕਲ ਜਾਂਦਾ ਪਿਛਲੇ ਰਾਹ, ਆਖੋ ਸਤਨਾਮ। ਪਰ ਇੱਥੇ ਆ ਕੇ ਕੌਮ ਦਾ ਜ਼ਰੂਰ ਕੁਝ ਬਣਿਆ। ਜਨਰਲ ਕੁਲਦੀਪ ਬਰਾੜ ਨੇ ਖੁਦ ਲਿਖਿਆ ਵੀ ਏਡੀ ਵੱਡੀ ਪੇਸ਼ਕਸ਼ ਅਸੀਂ ਕੀਤੀ ਸੰਤਾਂ ਨੂੰ, ਪਰ ਸੱਚੀ ਉਹਦੀ ਭੁੱਖ ਮਰੀ ਸੀ, ਉਹ ਰੱਜਿਆ ਸੀ। ਉਹਨੇ ਸਾਡੀ ਏਡੀ ਵੱਡੀ ਭੇਟਾ ਨੂੰ ਠੁਕਰਾ ਕੇ ਠੁੱਡ ਮਾਰ ਦਿੱਤਾ, ਉਹਦਾ ਢਿੱਡ ਰੱਜਿਆ ਸੀ। ਸੁਥਰੇ ਸ਼ਾਹ ਕਿੱਡੀ ਵੱਡੀ ਸਾਖੀ ਦੇ ਗਏ ਵੀ ਮਹਾਰਾਜ ਜੋ ਕੋਈ ਮਰਜ਼ੀ ਕਰੀ ਜਾਵੇ, ਤੁਸੀਂ ਕਿਹਾ ਭੋਗ ਉਹਨੂੰ ਲਵਾਈ ਜਿਹਨੂੰ ਪਿਆਰ ਕਰਦਾ ਵੀ ਸਭ ਤੋਂ ਪਿਆਰਾ ਤੇ ਪੇਟ ਹੀ ਆ, ਢਿੱਡ ਹੀ ਆ। ਜੇ ਕਿਤੇ ਇਹਨਾਂ ਲੋਕਾਂ ਦੇ ਢਿੱਡ ਭਰੇ ਹੁੰਦੇ ਤੇ ਅੱਜ ਆਪਣੇ ਪੱਗਾਂ ਨਾ ਲਹਿੰਦੀਆਂ, ਅੱਜ ਆਪਣੇ ਬਾਪੂ ਸੜਕਾਂ ਤੇ ਧੱਕੇ ਨਾ ਖਾਂਦੇ ਫਿਰਦੇ। ਇਹ ਉਹੋ ਹੀ ਲੋਕ ਨੇ ਜਿਹੜੇ ਤੁਹਾਡੇ 'ਚ ਬਹਿ ਕੇ ਕਿਤੇ ਤੁਹਾਡੀ ਗੱਲ ਕਰਦੇ ਸੀ ਤੇ ਅੱਜ ਤੁਹਾਡਾ ਗਲ ਘੁੱਟ ਰਿਹਾ। ਆਖੋ ਸਤਨਾਮ। ਧੰਨ ਮੇਰੇ ਸਤਿਗੁਰੂ ਮਹਾਰਾਜ ਨੇ ਸਾਨੂੰ ਆਖਿਆ, ਸਾਚੇ ਨਾਮ ਕੀ ਲਾਗੈ ਉਤ ਭੂਖੈ ਖਾਏ। ਗੱਲ ਚੱਲਣ ਦੀ ਸੀ ਵੀ ਆਪਾਂ ਤੇ ਸਿੱਖ ਵੀ ਨਹੀਂ ਰਹੇ। ਮਹਾਰਾਜ ਨੇ ਪੰਜ ਛੇ ਬਚਨ ਦੇ ਕੇ ਚਰਨ ਪਾਹੁਲ ਦਿੱਤੀ ਵੀ ਕੇਸ ਸੁੱਚੇ, ਝੂਠ ਨਹੀਂ ਬੋਲਣਾ, ਹੱਕ ਦੀ ਕਮਾਈ ਕਰਨੀ, ਅੰਮ੍ਰਿਤ ਵੇਲੇ ਜਾਗਣਾ ਤੇ ਦਸਵੰਧ ਕੱਢਣਾ। ਆਪਣੇ ਘਰ 'ਚ ਚੀਜ਼ਾਂ ਹੁਣ ਹੈ ਨਹੀਂ ਆ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ। ਸੰਤ ਜੀ ਬਚਨ ਕਰਦੇ ਹੁੰਦੇ ਸੀ, ਕਹਿੰਦੇ ਤਿੰਨ ਚੀਜ਼ਾਂ ਨੋਟ ਕਰਿਓ, ਜਦੋਂ ਸਰੀਰ ਜਾਗਦਾ ਏ ਨਾ, ਸੰਸਾਰ ਨਾਲ ਜੁੜਦਾ। ਬੋਲਿਓ ਜੀ, ਜਦੋਂ ਸਰੀਰ ਜਾਗਦਾ ਸੰਸਾਰ ਨਾਲ ਜੁੜਦਾ ਏ, ਜਦੋਂ ਮਨ ਜਾਗਦਾ ਏ ਤੇ ਵਿਚਾਰ ਨਾਲ ਜੁੜਦਾ ਏ, ਤੇ ਜਦੋਂ ਆਤਮਾ ਜਾਗਦੀ ਏ ਤੇ ਨਿਰੰਕਾਰ ਨਾਲ, ਉਹ ਆਤਮਾ ਦੀ ਯਾਦ 'ਚ ਆਪਾਂ ਬੈਠੇ ਆਖੋ ਸਤਨਾਮ। ਤਿੰਨ ਤਿੰਨ ਜਿਹੜੇ ਪੈਗਾਮ ਗਿਣੇ ਗਏ ਨਾ ਕਿ ਜਦੋਂ ਸਰੀਰ ਜਾਗਦਾ ਤੇ ਸੰਸਾਰ ਨਾਲ ਜੁੜਦਾ ਵਾ, ਤੇ ਅੱਜ ਕੀ ਬਣਦਿਆ? ਜਿਨ੍ਹਾਂ ਬੱਚਿਆਂ ਬੱਚੀਆਂ ਦੇ ਸਿਰ ਤੇ ਦਮਾਲੇ ਸੀ ਅੱਜ ਤੋਂ ਪੰਜ ਛੇ ਸਾਲ ਪਹਿਲਾਂ, ਉਹ ਲਹਿ ਗਏ, ਆਖੋ ਵਾਹਿਗੁਰੂ। ਜਿਹੜੇ ਬੱਚਿਆਂ ਨੂੰ gurbani ਕੰਠ ਮੁਕਾਬਲੇ 'ਚ ਅਸੀਂ ਖੁਦ ਸਨਮਾਨ ਕੀਤਾ, ਮੈਡਲ ਦਿੱਤੇ, ਉਹਨਾਂ ਦੇ ਘਰੇ ਮੈਡਲ ਤੇ ਜ਼ਰੂਰ ਆ, ਪਰ ਜਿਹੜੀ gurbani ਤੇ ਦਸਤਾਰ ਤੇ ਮੈਡਲ ਦਿੱਤਾ, ਰੱਖ ਦੇ ਪੁੱਤ, ਉਹ ਨਾ ਤੇ ਉਹਦੇ ਘਰ 'ਚ ਦਸਤਾਰ ਰਹਿ ਗਈ ਤੇ ਨਾ gurbani. ਬੋਲੋ ਸਤਨਾਮ। ਇਹ ਸੱਚ ਹੋ ਗਿਆ ਜੀ। ਪੁੱਛਿਆ ਬੇਟਾ ਕੀ ਹੋਇਆ, ਐਡਾ ਵੱਡਾ ਪਿਆਰ ਕਿਉਂ ਗਵਾ ਲਿਆ? ਤੇ ਕਹਿੰਦੇ ਨਹੀਂ ਜੀ, ਸਾਨੂੰ ਟੀਚਰਾਂ ਕਰਦੇ ਲੋਕ ਵੀ ਏਡੀ ਦਸਤਾਰ ਬੱਧੀ ਐ, ਲੈ ਉਮਰ ਤੇਰੀ ਵੀਹ ਸਾਲ, ਦਾੜਾ ਕਿੱਡਾ ਕਿੱਡਾ ਵੱਡਾ ਹੋ ਗਿਆ। ਆਖੋ ਸਤਨਾਮ।
ਇਹਦਾ ਮਤਲਬ ਜਦੋਂ ਸਰੀਰ ਜਾਗਦਾ ਸੰਸਾਰ ਨਾਲ ਜੁੜਦਾ ਏ, ਵੀ ਅੱਜ ਸਾਰੇ ਸੰਸਾਰ ਦੇ ਕਾਮ ਰੂਪੀ ਕਬਜ਼ੇ 'ਚ ਆ ਗਏ। ਹੁਣ ਕਈਆਂ ਨੂੰ ਲੱਗਣਾ ਵੀ ਜਿਹਦੀ ਉਮਰ ਪੰਜਾਹ ਤੋਂ ਉੱਤੇ ਹੈ, ਹੁਣ ਚੁੱਪ ਕਰਕੇ ਸਿਮਰਨ ਕਰੋ ਸੇਵਾ, ਆਪਾਂ ਫੇਰ ਵੀ ਕੇਸ ਕਾਲੇ ਕਰੀ ਫਿਰਦੇ ਆਂ, ਆਖੋ ਸਤਨਾਮ। ਕਾਤੋਂ ਕੀਤੇ ਭਲਾ, ਅਜੇ ਮਨ ਰੱਜਿਆ ਨਹੀਂ। ਹੁਣ ਹੁਣ ਇੱਥੇ ਕਾ ਕੇ ਕਹਿਣਗੇ ਬਾਕੀ ਗੱਲਾਂ ਠੀਕ ਹੀ, ਆਹ ਗਲਤ ਕਰ ਗਿਆ ਬਾਬਾ, ਆਖੋ ਸਤਨਾਮ। ਪਰ ਮੈਨੂੰ ਇਹਨਾਂ ਮੈਨੂੰ ਖੁਸ਼ੀ ਮਿਲਦੀ ਵੀ ਚਲੋ ਕਈਆਂ ਵੀਰਾਂ ਭੈਣਾਂ ਤੇ ਹੁੰਦਾ ਵੀ, ਪਰ ਉਹ ਗੁੱਸਾ ਨਹੀਂ ਕਰਦੇ। ਇਹ ਸਾਰੀ ਖੇਡ ਹੈ ਸਰੀਰ ਦੀ। ਜਦੋਂ ਸਰੀਰ ਦੇ ਮੋਹਾਂ 'ਚ ਫਸਾਂਗੇ ਤੇ ਫਿਰ ਸਿੱਖੀ ਦੇ ਲਾਗੇ ਨਹੀਂ ਜਾਇਆ ਜਾਣਾ, ਫਿਰ ਇਹੋ ਹੀ ਡਰ ਖਾਈ ਜਾਣਾ। ਇੱਕ ਨੂੰ ਕਿਹਾ, ਮੈਂ ਕਿਹਾ ਭਾਈ ਤੂੰ ਆਪਣੇ ਹੱਥੀਂ ਆਪਦਾ ਮੂੰਹ ਕਾਲਾ ਕਿਉਂ ਕੀਤਾ ਈ? ਕਹਿੰਦਾ ਮੈਂ ਨਾ ਕਰਾਂ ਤੇ ਘਰ ਵਾਲੀ ਕਰ ਦਿੰਦੀ, ਆਖੋ ਵਾਹਿਗੁਰੂ। ਮੈਂ ਕਿਹਾ ਉਹ ਕਿਵੇਂ? ਕਹਿੰਦਾ ਉਹ ਅਜੇ ਯੰਗ ਹੈ ਤੇ ਮੈਂ ਵਡੇਰਾ ਏ। ਉਹ ਕਹਿੰਦੇ ਵਿਆਹ ਸ਼ਾਦੀ 'ਚ ਲੋਕੀ ਮੈਨੂੰ ਕਹਿੰਦੇ ਤੇਰੇ ਨਾਲ ਬੁੱਢਾ ਵਿਆਹਿਆ, ਆਖੋ ਵਾਹਿਗੁਰੂ। ਇਹ ਸੰਸਾਰ ਦੇ ਵਿਸ਼ੇ ਤੇ ਬੋਲਣ ਦਾ ਆਪਾਂ ਵੀ ਜਦੋਂ ਸਰੀਰ ਜਾਗਦਾ ਤੇ ਸੰਸਾਰ ਨਾਲ ਜੁੜਦਾ ਏ, ਜਦੋਂ ਮਨ ਜਾਗਦਾ ਤੇ ਵਿਚਾਰ ਨਾਲ ਜੁੜਦਾ। ਹੁਣ ਜਦੋਂ ਮਨ ਜਾਗੂਗਾ ਨਾ ਤੁਹਾਡਾ, ਕਿਹਦੇ ਨਾਲ ਜੁੜੂਗਾ? ਵਿਚਾਰ ਨਾਲ। ਤੇ ਵਿਚਾਰ ਕੀ ਕਹਿੰਦੀ ਆ? ਦੇਖ ਫਰੀਦਾ ਜੋਥੀਆ ਦਾੜੀ ਹੋਈ, ਅੱਗੋਂ ਨੇੜਾ ਆਇਆ। ਵਿਚਾਰ ਕੀ ਕਹਿੰਦੀ ਆ? ਨਿਮਖ ਕਾਮ ਸਵਾਦ ਕਾਰਨੇ, ਅਨਕ ਕੋਟ ਦੁੱਖ ਪਾਵੈ, ਘੜੀ ਮੋਹਤ ਕਿਛ ਮਾਨੈ, ਰਲੀਆਂ ਫਿਰ ਬਾਰ ਬਾਰ। ਜਦੋਂ ਵਿਚਾਰ ਨਾਲ ਜੁੜੋਗੇ ਫਿਰ ਉਹ ਮਹਾਰਾਜ ਦੀ ਬਾਣੀ ਕਹਿੰਦੀ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ, ਇਹੋ ਜੱਗ ਜਰਤਾ ਦੇਖ ਕੇ ਭਇਓ। ਮਨ ਜਾਗ ਪਿਆ ਨਾ, ਪਤਾ ਲੱਗ ਗਿਆ ਵੀ ਗੰਦਗੀ ਆ, ਇਹ ਚੋਂ ਕੁਛ ਨਹੀਂ ਲੱਭਣਾ, ਛੱਡੀਏ ਖਹਿੜਾ ਇਹਦਾ। ਜਦੋਂ ਮਨ ਜਾਗਦਾ ਵਿਚਾਰ ਅੰਦਰ ਆ ਗਈ, ਅੱਖੀ ਸੂਤਕ ਵੇਖਣਾ ਪਰ ਤਰੇ, ਬੋਲੋ ਸੰਗਤੇ ਪਰ ਤਰੇ ਪਰਤਨ। ਜਦੋਂ gurbani ਦੀ ਵਿਚਾਰ ਜਾਗੀ ਤੇ ਬਚਨ ਆਇਆ ਪਰ ਤਰੇ ਰੂਪ ਨਾ ਵੇਖੈ, ਤੇ ਫਿਰ ਪਿੰਡ ਦੀ ਧੀ ਭੈਣ ਬੱਸ ਅੱਡੇ ਤੇ ਖੜੀ ਹੋਊਗੀ ਤੇ ਪਿੰਡ ਦੇ ਮੁੰਡੇ ਗੇੜੀ ਮਾਰਨਗੇ। ਇਮਾਨਦਾਰੀ ਨਾਲ ਦੱਸਿਓ। ਆਪਾਂ ਅੱਗੇ ਹੁੰਦਾ ਸੀ ਨਾ ਕਹਿਣਾ ਪਿੰਡ ਦੀਆਂ ਧੀਆਂ ਭੈਣਾਂ ਸਾਂਝੀਆਂ, ਇੰਨਾ ਬੇੜਾ ਗਰਕ ਕਿੱਧਰ ਨੂੰ ਤੁਰ ਪਏ। ਅੱਜ ਗਵਾਂਢੀ ਦੀ ਬੱਚੀ ਹੋਵੇ, ਸ਼ਰਮ ਕੋਈ ਨਹੀਂ ਰਹਿ ਗਈ। ਉਹ ਵਿਚਾਰੀ ਨੇ ਬੱਸ 'ਚ ਬਹਿਣਾ ਏ ਤੇ ਉੱਥੇ ਗੇੜੇ ਕੱਢ ਕੱਢ ਸੀਟੀਆਂ ਤੇ ਪਟਾਕੇ ਵੱਜਣ ਦਾ। gurbani ਤੇ ਬੜੀ ਡੂੰਘੀ ਆ। ਸਰੀਰ ਜਾਗਦਾ ਸੰਸਾਰ ਨਾਲ ਜੁੜਦਾ ਏ। ਨੜਿਨਵੇਂ ਪਰਸੈਂਟ ਗੰਦਗੀ ਮੋਬਾਈਲ 'ਚ ਆ। ਸਾਰਿਆਂ ਦੇ ਹੱਥ 'ਚ ਬਰੂਦ ਫੜਿਆ। ਮੈਂ ਕਿੰਨਾ ਸ਼ੁਕਰ ਆ ਮਾਝੇ ਵਾਲਿਓ, ਤੁਹਾਡੇ ਚਰਨਾਂ ਤੇ ਨਮਸਕਾਰ ਜੀ। ਤੁਸੀਂ ਆ ਉਪਰਾਲੇ ਕਰਕੇ ਸੰਗਤਾਂ ਨੂੰ ਕੋਈ ਲੰਗਰਾਂ ਦੀ ਸੇਵਾ ਕਰ ਰਿਹਾ, ਕੋਈ ਜੋੜੇ ਘਰ ਕਰ ਰਿਹਾ, ਕਿਸੇ ਨੇ ਚੌਂਕੜਾ ਮਾਰਿਆ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ।
ਮੇਰੇ ਮਹਿਬੂਬ ਦੇ ਪਿਆਰ 'ਚ ਜਦੋਂ ਮਨ ਜਾਗਦਾ, ਵਿਚਾਰ ਨਾਲ ਜੁੜਦਾ। ਕਈ ਨੌਜਵਾਨਾਂ ਦੇ ਫੋਨ ਆਏ, ਭਾਈ ਸਾਹਿਬ ਜੀ ਐਤਕੀ ਕੇਸ ਰੱਖ ਲਏ। ਕਿਸੇ ਦਾ ਫੋਨ ਆਇਆ, ਭਾਈ ਸਾਹਿਬ katha ਸੁਣੀ, ਮੈਂ ਅੱਜ ਤੋਂ ਬਾਅਦ ਦਾੜਾ ਤੇ ਕੇਸ ਕਾਲੇ, ਬੋਲੀ ਚਲੋ ਟਾਈਮ ਹੋ ਗਿਆ, ਨਹੀਂ ਕਰਾਂਗਾ। ਕਿਸੇ ਵੀਰ ਦਾ ਫੋਨ ਆਇਆ, ਕਹਿਣ ਲੱਗੇ ਮੈਂ ਕਬਰ ਤੇ ਜਾਂਦਾ ਸੀ ਮਿੱਟੀ ਤੇ ਵਿਚਾਰ ਸੁਣੀ, ਐਤਕੀ ਸਾਰਾ ਟੱਬਰ ਸ੍ਰੀ ਅਨੰਦਪੁਰ ਸਾਹਿਬ ਤੋਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਆਏ ਆ। ਜਿੰਨੀ ਜੋਗੇ ਕਰੀ ਜਾਂਦੇ ਆ, ਜਦੋਂ ਇਦਾਂ ਦਾ ਫੋਨ ਆਉਂਦਾ ਫਿਰ ਸਕੂਨ ਜਿਹਾ ਮਿਲ ਜਾਂਦਾ ਵੀ ਤੁਹਾਡੇ ਵੱਲੋਂ ਦਿੱਤੀ ਹੋਈ ਭੇਟ ਆ ਜਿਹੜੀ ਇਕੱਠੀ ਕਰਕੇ ਨਾ ਸਫਲ ਹੀ ਹੋ ਗਈ, ਸਕੂਨ ਮਿਲ ਗਿਆ। ਤੇ ਜੇ ਹੁਣ ਇੱਕੋ ਗੱਲ ਕਿ ਨਹੀਂ ਬਾਬਾ ਜੀ ਹੁਣ ਨਹੀਂ ਕਿਸੇ ਸਮਝਣਾ, ਕਿਉਂ ਨਹੀਂ ਸਮਝਣਾ? ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣੇ ਲਾਵੇ। ਧੰਨ ਬਾਬਾ ਦਰਸ਼ਨ ਸਿੰਘ ਜੀ, ਜਿਨ੍ਹਾਂ ਨੇ ਜੀਵਨ ਬਸਰ ਕੀਤਾ ਵਿਚਾਰ ਚੱਲਣ ਦੀ। ਜਦੋਂ ਸਰੀਰ ਜਾਗਦਾ ਏ ਤੇ ਸੰਸਾਰ ਨਾਲ ਜੁੜਦਾ ਏ, ਜਦੋਂ ਬੰਦੇ ਦਾ ਮਨ ਜਾਗਦਾ ਤੇ ਵਿਚਾਰ ਨਾਲ, ਉਦੋਂ ਐਟੋਮੈਟਿਕ ਰੰਗ ਚੜ ਜਾਣਾ, ਫਿਰ ਕਹਿਣਾ ਨਹੀਂ ਪੈਂਦਾ ਵੀ ਗੁਰੂ ਵਾਲੇ ਬਣੋ। ਤੇ ਜਦੋਂ ਆਤਮਾ ਜਾਗਦੀ ਉਦੋਂ ਨਿਰੰਕਾਰ ਦਾ ਮਿਲਾਪ ਹੋ ਜਾਂਦਾ। ਭਈ ਪ੍ਰਾਪਤ ਮਨੁੱਖ ਦੇਹੁਰੀਆ ਗੋਬਿੰਦ ਮਿਲਨ ਕੀ ਅਵਰ ਕਾਜ ਤੇਰਾ।